ਕਸ਼ਮੀਰੀ ਪੰਡਤਾਂ ਦਾ ਧਰਮ ਖਤਰੇ 'ਚ, ਔਰੰਗਜ਼ੇਬ ਜ਼ਬਰਦਸਤੀ ਉਹਨਾਂ ਦਾ ਤਿਲਕ ਤੇ ਜੰਜੂ ਲਾਹ ਕੇ ਉਹਨਾਂ ਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਹੈ। ਕਸ਼ਮੀਰੀ ਪੰਡਤ ਅਮਰਨਾਥ ਵਾਲੀ ਜਗ੍ਹਾ ਤੇ ਸ਼ਿਵਜੀ ਭਗਵਾਨ ਦੇ ਮੰਦਿਰ ਗਏ ਤੇ ਉੱਥੋਂ ਉਹਨਾਂ ਨੂੰ ਇੱਕ ਰੁੱਕਾ ਮਿਲਿਆ, ਜਿਸ 'ਚ ਵੀ ਲਿਖਿਆ ਸੀ ਕਿ ਹੁਣ ਕਲਯੁਗ ਹੈ, ਕਲਯੁਗ ਦੇ ਵਿੱਚ ਤੁਹਾਡਾ ਧਰਮ ਬਾਬੇ ਨਾਨਕ ਦੇ ਨੌਵੀਂ ਜੋਤ ਗੁਰੂ ਤੇਗ ਬਹਾਦਰ ਸਾਹਿਬ ਹੀ ਬਚਾ ਸਕਦੇ ਨੇ। ਤੇ ਕਸ਼ਮੀਰੀ ਪੰਡਤ ਉੱਥੋਂ ਸਿੱਧੇ ਅਨੰਦਪੁਰ ਸਾਹਿਬ ਆਏ, ਗੁਰੂ ਸਾਹਿਬ ਜੀਆਂ ਨੂੰ ਕੀਤੀ ਬੇਨਤੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀਓ, ਸਾਡਾ ਧਰਮ ਖਤਰੇ 'ਚ ਆ, ਕਰੋ ਮਿਹਰ, ਸਾਡਾ ਤਿਲਕ ਤੇ ਜੰਜੂ ਦੀ ਰਾਖੀ ਕਰੋ, ਔਰੰਗਜ਼ੇਬ ਸਾਨੂੰ ਜ਼ਬਰਦਸਤੀ ਮੁਸਲਮਾਨ ਬਣਾਉਣਾ ਚਾਹੁੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਭੇਜਿਆ ਸੁਨੇਹਾ ਔਰੰਗਜ਼ੇਬ ਨੂੰ ਕਿ ਤੁਸੀਂ ਸਾਨੂੰ ਜੇ ਸਾਡਾ ਧਰਮ ਚੇਂਜ ਕਰ ਦੋਗੇ ਤੇ ਸਾਰਿਆਂ ਦਾ ਹੋ ਜਾਏਗਾ। ਤੇ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਗਏ, ਚਾਂਦਨੀ ਚੌਕ ਗੁਰਦੁਆਰਾ ਸੀਸਗੰਜ ਸਾਹਿਬ ਵਾਲੀ ਜਗ੍ਹਾ ਤੇ ਨਾਲ ਭਾਈ ਦਿਆਲਾ ਜੀ, ਭਾਈ ਸਤੀਦਾਸ ਜੀ, ਭਾਈ ਮਤੀਦਾਸ ਜੀ, ਤਿੰਨੇ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕਰ ਲੀਆਂ। ਤਿੰਨਾਂ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕਰਤਾ। ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੂੰ ਵੀ ਤਲਵਾਰ ਦੇ ਨਾਲ ਧੜ ਸੀਸ ਤੋਂ ਵੱਖ ਕਰਕੇ ਸ਼ਹੀਦੀ ਪ੍ਰਾਪਤ ਕਰ ਲਈ ਤੇ ਇਸ ਹਿੰਦੁਸਤਾਨ ਦੀ ਪੱਤ ਬਚਾਈ, ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ ਤਿਲਕ ਤੇ ਜੰਜੂ ਦੀ ਰਾਖੀ ਕੀਤੀ, ਕਸ਼ਮੀਰੀ ਪੰਡਤਾਂ ਦਾ ਹਿੰਦੁਸਤਾਨ ਨੂੰ ਬਚਾਇਆ। ਨਹੀਂ ਤੇ ਅੱਜ ਹਿੰਦੁਸਤਾਨ ਹਿੰਦੁਸਤਾਨ ਨਾ ਹੁੰਦਾ, ਇੱਥੇ ਵੀ ਮੁਗਲਾਂ ਦਾ ਰਾਜ ਹੁੰਦਾ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਨੂੰ ਕੋਟ ਕੋਟ ਪ੍ਰਣਾਮ।